ਸਿੱਖ ਕਿਤਾਬ ਬਚਨ ਬਿਲਾਸ ਆਖਦੀ ਹੈ ਕਿ ਸੱਤ ਤੋਂ ਅੱਠ ਘੰਟੇ ਦੀ ਨੀਂਦ ਬਹੁਤ ਜ਼ਰੂਰੀ ਹੈ। ਅਸਲ 'ਚ ਧਰਮ ਦੀ ਤੇ ਵਿਗਿਆਨ ਦੀ ਕੋਈ ਜੰਗ ਹੈ ਹੀ ਨਹੀਂ ਸੀ, ਬਸ ਕੁਝ ਕੁ ਵਪਾਰੀ ਲੋਕਾਂ ਵੱਲੋਂ ਇਹ ਜੰਗ ਬਣਾ ਦਿੱਤੀ ਗਈ ਹੈ। ਕੀ ਤੁਸੀਂ ਜਾਣਦੇ ਹੋ ਕਿ ਤੁਹਾਡਾ ਵੱਧਦਾ ਵਜ਼ਨ ਸਿਰਫ ਖਾਣ ਪੀਣ ਨਾਲ ਨਹੀਂ ਜੁੜਿਆ, ਤੁਹਾਡੀ ਨੀਂਦ ਨਾਲ ਵੀ ਜੁੜਿਆ ਹੋਇਆ ਹੈ? ਨੀਂਦ ਤੁਹਾਡੇ ਦਿਮਾਗ ਦੀ ਰੀਸਟੋਰੇਸ਼ਨ ਦੇ ਲਈ ਬਹੁਤ ਹੀ ਜ਼ਰੂਰੀ ਹੈ। ਜਦੋਂ ਆਪਾਂ ਦੇਰ ਰਾਤ ਤੱਕ ਕੰਮ ਕਰਦੇ ਹਾਂ ਜਾਂ ਖਾਣ ਪੀਣ ਕਰਦੇ ਹਾਂ, ਤਾਂ ਆਪਣਾ ਸਰਕੇਡੀਅਨ ਰਿਦਮ ਡਿਸਟਰਬ ਹੋ ਜਾਂਦਾ, ਤਾਂ ਹੀ ਮੋਟਾਪੇ ਦਾ ਖਤਰਾ ਬਹੁਤ ਹੀ ਜ਼ਿਆਦਾ ਵੱਧ ਜਾਂਦਾ। ਘੱਟ ਨੀਂਦ ਇੱਕ ਐਸਾ ਵਸ਼ ਚ ਕਰਨ ਵਾਲਾ ਚੱਕਰ ਬਣਾਉਂਦੀ ਹੈ ਜਿਹਦੇ ਨਾਲ ਕੋਰਟੀਸੋਲ ਤੇ ਇਨਸੂਲਿਨ ਵੱਧਦਾ ਹੈ, ਤਾਂ ਹੀ ਭੁੱਖ ਵੱਧਦੀ ਹੈ ਤੇ ਵਜ਼ਨ ਵੱਧਦਾ ਹੈ। ਤਾਂ ਹੀ ਕਹਿਣਾ, ਰਾਤ ਨੂੰ ਸੌਣ ਤੋਂ ਦੋ ਘੰਟੇ ਪਹਿਲਾਂ ਖਾਣਾ ਪੀਣਾ ਬੰਦ ਕਰ ਦਿਓ, ਤਾਂ ਜੋ ਤੁਹਾਨੂੰ ਚੰਗੀ ਨੀਂਦ ਆ ਸਕੇ। ਘੱਟ ਨੀਂਦ ਦਾ ਮਤਲਬ ਸਟ੍ਰੈਸ ਵੱਧ, ਥਕਾਵਟ ਵੱਧ ਤੇ ਧਿਆਨ ਦੀ ਕਮੀ। ਇਹੀ ਸਟ੍ਰੈਸ ਅਤੇ ਥਕਾਵਟ ਅਗਲੀ ਵਾਰੀ ਤੁਹਾਨੂੰ ਵਧੀਆ ਨੀਂਦ ਨਹੀਂ ਆਉਣ ਦਿੰਦੇ, ਤਾਂ ਹੀ ਤੁਹਾਨੂੰ ਅਗਲੀ ਰਾਤ ਨੂੰ ਵੀ ਨੀਂਦ ਘੱਟ ਆਉਂਦੀ ਹੈ ਤੇ ਤੁਸੀਂ ਉਸ ਨੀਂਦ ਦੇ ਵਸ਼ ਦੇ ਵਿੱਚ ਫਸ ਜਾਂਦੇ ਹੋ। ਇਹੀ ਚੱਕਰ ਵਾਰੋ-ਵਾਰ ਚੱਲਦਾ ਹੀ ਰਹਿੰਦਾ, ਸਿਹਤ ਤੇ ਮਨ ਨੂੰ ਹੋਰ ਵੀ ਖਰਾਬ ਕਰਦਾ ਹੈ। ਕਿਹੜੇ-ਕਿਹੜੇ ਤਰੀਕਿਆਂ ਨਾਲ ਨੀਂਦ ਵਧੀਆ ਆ ਸਕਦੀ ਆ, ਤਾਂ ਕਮੈਂਟ ਦੇ ਵਿੱਚ ਸਲੀਪ ਜ਼ਰੂਰ ਲਿਖਿਓ, ਆਪਾਂ ਵੀਡੀਓ ਬਣਾ ਦਾਂਗੇ। This is Sukh Singh Fitness Club ਜੀ। ਹੁਣ ਆਪਾਂ ਮਿਲਦੇ ਹਾਂ ਕੱਲ ਇੱਕ ਅਗਲੀ ਵੀਡੀਓ ਦੇ ਵਿੱਚ।